ਪਟਿਆਲਾ ਰਾਜਪੁਰਾ ਰੋਡ ਤੇ ਪਟਿਆਲਾ ਫੋਰਟ ਪੈਲੈਸ ਦੇ ਬਾਹਰ ਭਿਆਨਕ ਸੜਕ ਹਾਦਸਾ ਵਾਪਰਿਆ ਜਿਸ ਵਿੱਚ ਇੱਕ ਵਿਅਕਤੀ ਸੜਕ ਪਾਰ ਕਰ ਰਿਹਾ ਸੀ ਪੀ ਆਰਟੀਸੀ ਬੱਸ ਨੇ ਉਸ ਨੂੰ ਟੱਕਰ ਮਾਰ ਦਿੱਤੀ ਜ਼ਖਮੀ ਵਿਅਕਤੀ ਦੀ ਹਾਲਤ ਕਾਫੀ ਗੰਭੀਰ ਹੈ ਘਟਨਾ ਦੀਆਂ ਤਸਵੀਰਾਂ ਸੀਸੀਟੀਵੀ ਸਾਹਮਣੇ ਆਈਆਂ ਹਨ ਉੱਥੇ ਮੌਜੂਦ ਲੋਕਾਂ ਨੇ ਉਸ ਨੂੰ ਹਸਪਤਾਲ ਲੈ ਜਾਣ ਲਈ ਪੰਜਾਬ ਸਰਕਾਰ ਦੇ 112 ਨੰਬਰ ਤੇ ਡਾਇਲ ਕੀਤਾ ਪਰ ਫੋਨ ਦਾ ਕੋਈ ਵੀ ਜਵਾਬ ਨਹੀਂ ਮਿਲਿਆ ਨਾਲ ਹੀ 100 ਨੰਬਰ ਅਤੇ 108 ਤੇ ਵੀ ਡਾਇਲ ਕੀਤਾ ਗਿਆ ਪਰ ਜ਼ਖਮੀ ਦੀ ਮਦਦ ਲਈ ਕੋਈ ਵੀ ਮੌਕੇ ਤੇ ਨਹੀਂ ਪਹੁੰਚਿਆ ਉਹਨਾਂ ਪੰਜਾਬ ਸਰਕਾਰ ਵੱਲੋਂ ਚਲਾਈ ਸਕੀਮ ਤੇ ਵੀ ਸਵਾਲ ਖੜੇ ਕਰਦੇ ਆ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਸਿਸਟਮ ਪੂਰੀ ਤਰ੍ਹਾਂ ਫੇਲ ਹੈ ਸਿਰ ਪੰਜਾਬ ਸਰਕਾਰ ਨੇ ਆਪਣੇ ਸਵਾਰਥ ਲਈ ਹੀ ਇਹ ਮੁਹਿੰਮ ਸ਼ੁਰੂ ਕੀਤੀ ਹੈ ਅਸੀਂ ਮਰੀਜ਼ ਨੂੰ ਸਕੂਟਰ ਤੇ ਬਿਠਾ ਕੇ ਰਜਿੰਦਰਾ ਹਸਪਤਾਲ ਲੈ ਕੇ ਆਏ ਹਾਂ ਅਤੇ ਉਸ ਨੂੰ ਦਾਖਲ ਕਰਵਾਇਆ ਪਰ ਮਰੀਜ਼ ਦੀ ਹਾਲਤ ਗੰਭੀਰ ਜਾਪਦੀ ਹੈ ਰਦੀਪ ਸਿੰਘ ਜੀ ਰਦੀਪ ਜੀ ਕਿੱਥੇ ਦੇ ਰਹਿਣ ਵਾਲੇ ਹੋ ਮੈਂ ਸਰੂਰ ਜਿਲ੍ਹਾ ਰੰਗੀਆਂ ਪਿੰਡ ਇਹ ਜਿਹੜਾ ਮਰੀਜ਼ ਲਿਆਇਓ ਕੀ ਮਾਮਲਾ ਕੀ ਹੈ ਮਾਮਲਾ ਤਾਂ ਜੀ ਉਹ ਫੁੱਟਪਾਥ ਤੇ ਡਿੱਗਿਆ ਪਿਆ ਸੀਗਾ ਜੀ ਘਟੋ ਘਟ ਵੀ ਅੱਧਾ ਘੰਟਾ ਹੋ ਗਿਆ ਸੀ ਉੱਥੇ ਪਏ ਨੂੰ ਤੇ ਇਹ ਬਾਈ ਆਇਆ ਨਾਲ ਆਪਣਾ ਸਰਦਾਰ ਇਹਨੇ ਹੈਲਪ ਕੀਤੀ ਤੇ 112 ਨੰਬਰ ਤੇ ਹੀ ਫੋਨ ਕਰਾਉਦਾ ਵੇਟਿੰਗ ਹੀ ਦੱਸੀਗਾ ਜਿੰਨਾ ਜਿੰਨੇ ਵਾਰ ਵੀ ਲਾਇਆ ਸੀ ਕਿੰਨੇ ਕਿਉਂ ਉਸ ਤੋਂ ਬਾਅਦ ਐਂਬੂਲੈਂਸ ਨੇ ਫੋਨ ਕਰਿਆ ਉਹ ਕਈ ਵਾਰ ਨਹੀਂ ਵੇਟ ਕਰੋ ਵੇਟ ਕਰੋ ਉਸ ਤੋਂ ਬਾਅਦ ਅੱਗੇ ਕੁਝ ਨਹੀਂ ਅਤਵਾ ਇਹਨਾਂ ਨੇ ਹੈਲਪ ਕੀਤੀ ਤੇ ਇਹਨਾਂ ਦੇ ਨਾਲ ਚੱਕ ਕੇ ਅਸੀਂ ਐਕਸਟਵਾ ਤੇ ਲੈ ਕੇ ਨਜ਼ਰ ਹਸਪੀਟਲ ਪਹੁੰਚੇ ਜੇਕਰ ਕੱਲ ਨੂੰ ਕੋਈ ਗੱਲਬਾਤ ਹੁੰਦੀ ਹੈ ਮਰੀਜ਼ ਨੂੰ ਤਾਂ ਇਹਦੀ ਐਂਬੂਲੈਂਸ ਵਾਲੇ ਮਹਿਕਮਾ ਜਾਂ ਆਪਣਾ 112 ਨੰਬਰ ਵਾਲੇ ਜ਼ਿੰਮੇਵਾਰ ਹੋਣ ਕਿਹਦੇ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਹੁਣ ਪੁਲਿਸ ਵੱਲੋਂ ਵੀ ਗੱਡੀਆਂ ਕਿਡੀਆਂ ਕਿਤੇ ਆ ਗਈ ਜਿਹੜੇ ਹਾਦਸੇ ਦੇ ਸ਼ਿਕਾਰ ਹੁੰਦੇ ਆ ਉਹਨਾਂ ਨੂੰ ਚੱਕ ਕੇ ਹਸਪੀਟਲ ਤੇ ਜਾਣ ਦੀ ਸਾਡੇ ਪਾਸ ਦਾ ਜੀ ਉਹਦਾ ਕੋਈ ਬੈਨੀਫਿਟ ਨਹੀਂ ਹੈ ਐਂਬੂਲੈਂਸੀ ਤਾਂ ਕਹਿੰਦੀਆਂ ਕਿ ਮਰੀਜ਼ ਸਿਹਤ ਮੰਤਰੀ ਕਹਿੰਦੇ ਆ ਕਿ ਦਾਅਵੇ ਕਰਦੇ ਆ ਹੁਣ ਉੱਥੇ ਘਟੋ ਘਟ ਅੱਧਾ ਘੰਟਾ ਹੋ ਗਿਆ ਅੱਧੇ ਘ ਸਾਰਾ ਸਾਰਾ 7 10 ਕਿਲੋਮੀਟਰ ਹੋਣਾ ਨਹੀਂ ਕੁਝ ਪਤਾ ਲੱਗਿਆ ਭਾਈ ਕਿੱਥੇ ਦਾ ਨਹੀਂ ਕੋਈ ਪਤਾ ਨਹੀਂ ਨਾ ਕੋਈ ਪਰਸ ਨਾ ਫਟੂਆ ਨਾ ਕਿੰਨੀ ਸੱਟ ਲੱਗੀ ਆ ਕਿੰਨੀ ਸੱਟ ਲੱਗੀ ਆ ਸੱਟ ਇੱਕ ਤਾਂ ਜੀ ਆਪਣਾ ਠੋਡੀ ਦੇ ਹੈਗੀ ਇੱਕ ਸਾਟੀ ਦੇ ਵੀ ਹੈਗੀ ਇੱਕ ਸਿਰਚ ਆਉਂਦੀ ਡਾਕਟਰ ਕੀ ਕਹਿੰਦੇ ਆ ਤੁਸੀਂ ਛੱਡ ਕੇ ਆਏ ਹੁਣ ਸਾਹ ਚੱਲ ਰਹੇ ਨਹੀਂ ਵੇਖੋ ਹੁਣ ਕੀ ਬੰਦਾ ਕੁਝ ਪਤਾ ਨਹੀਂ ਲੱਗਿਆ ਭਾਈ ਕਿੱਥੇ ਦਾ ਨਹੀਂ ਕੁਝ ਮੋਟਰਸਾਈਕਲ ਵਗੈਰਾ ਕਿੱਥੇ ਜਾਂਦਾ ਸੀ ਬਸ ਸਾਈਡ ਤੇ ਗਿਰਿਆ ਪਿਆ ਸੀ ਕੀ ਨਾਮ ਹੈ ਜੀ ਸਾਚੀ ਕਾਲ ਜੀ ਮੇਰਾ ਨਾਮ ਸੰਜੇ ਸਿੰਘਾ ਜੀ ਕਿੱਥੇ ਦੇ ਰਹਿਣ ਵਾਲੇ ਹੋ ਮੈਂ ਪਿੰਡ ਕਰਹਾਲੀ ਸਾਹਿਬ ਦਾ ਰਹਿਣ ਵਾਲਾ ਇਹ ਜਿਹੜੇ ਮਰੀਜ਼ ਲਿਆਏ ਹੋ ਕੀ ਮਾਮਲਾ ਕੀ ਹੈ ਇਹੀ ਜੀ ਅਸੀਂ ਰਾਜਪੁਰੇ ਨੂੰ ਜਾਂਦੇ ਪਏ ਸੀ ਪਟਿਆਲੇ ਵੱਲ ਤੋਂ ਬਹਾਦਰਗੜ੍ਹ ਗੁਰੂ ਘਰ ਪੈਂਦਾ ਜੀ ਉਹਦੇ ਬਿਲਕੁਲ ਸਾਹਮਣੇ ਬਾਈ ਜੀ ਸੜਕ ਦੇ ਗਿਰੇ ਪਏ ਸੀ ਐਕਸੀਡੈਂਟ ਹੋ ਐਸ ਕਾਹ ਚੀਜ਼ ਨਾਲ ਨਾ ਕਿਹੜੇ ਵਹੀਕਲ ਨਾਲ ਐਕਸੀਡੈਂਟ ਹੋ ਇਹਨਾਂ ਬਾਈ ਆਲ ਅਵੇ ਲੱਗਦੇ ਪਏ ਸੀ ਹੋਰ ਰਾਹਗੀਰ ਵੀ ਬਹੁਤ ਜਾਂਦੇ ਪਏ ਸੀ ਪਰ ਕਿਸੇ ਨੇ ਨਹੀਂ ਚੱਕਿਆ ਹੈਗਾ 108 ਦੇ ਵੀ ਫੋਨ ਕੀਤਾ 100 ਦੇ ਵੀ ਫੋਨ ਕੀਤਾ 112 ਦੇ ਵੀ ਫੋਨ ਕੀਤਾ ਅਸੀਂ ਲੋਕਾਂ ਨੂੰ ਵੀ ਹੱਥ ਬਨਣ ਬਨ ਕੇ ਬੇਨਤੀ ਕੀਤੀ ਇਸ ਗੱਡੀ ਦੇ ਵਿੱਚ ਪਰਸਲ ਦੀ ਗੱਡੀ ਦੇ ਵਿੱਚ ਲੈ ਕੇ ਚਲੇ ਜਾਉ ਮਨਸਾਨ ਹੈ ਜਾਂ ਕੋਈ ਜਾਨਵਰ ਤਾਂ ਨਹੀਂ ਹੈਗਾ ਪਰ ਸਾਡੇ ਲੋਕਾਂ ਦੀਆਂ ਜਮੀਰਾਂ ਮਰ ਚੁੱਕੀਆਂ ਆ ਮਰੀਜ਼ ਬਾਈ ਜੀ ਨੂੰ ਅਸੀਂ ਐਕਟਿਵ ਹਟੇ ਚੱਕ ਕੇ ਲੈ ਕੇ ਆਏ ਆ ਵਿਚਾਲੇ ਸਾਡਾ ਤਿੰਨ ਚਾਰ ਵਾਰੀ ਰਸਤੇ ਤੇ ਵੀ ਸਾਡਾ ਵੀ ਖੁਦ ਐਕਸੀਡੈਂਟ ਹੋ ਜਾਣਾ ਸੀ ਬਚਾ ਰਹਿ ਗਿਆ ਜਦੋਂ ਐਮਬੂਲੈਂਸ ਸਾਡੇ ਕੋਲ ਕਿੜਾ ਵੀ ਟੁੱਟਰ ਵਗੈਰਾ ਸੀ ਅਸੀਂ ਸਾਈਡ ਦਵਾ ਦਿੱਤੀ ਲੋਕ ਸਾਈਡ ਕੀ ਨਹੀਂ ਕਰਦੇ ਸਾਡੇ ਬਾਈ ਕਿੰਨਾ ਜ਼ਖਮੀ ਆ ਜਿਹੜਾ ਲੈ ਕੇ ਆਇਆ ਯਾਰ ਅਮਰਜੈਂਸੀ ਦੇ ਵਿੱਚ ਆ ਬਾਈ ਜੀ ਦੇ ਜ਼ਵਾੜੇ ਦੇ ਆ ਸਿਰਦੇ ਆ ਅੰਦਰ ਕਹਿੰਦੇ ਬਲੱਡ ਗਿਰ ਗਿਆ ਕਾਫੀ ਬਾਈ ਦੇ ਸੱਟਾਂ ਨੇ ਬਟ ਰੱਬ ਜਾਣਦਾ ਬਾਈ ਅਨਬੂ ਕੁਝ ਪਤਾ ਲਗਿਆ ਕਿੱਥੇ ਦਾ ਇਹ ਬੰਦਾ ਨਹੀਂ ਸਰ ਇਹਦਾ ਨਾ ਕੋਈ ਬਟੂਆ ਨਾ ਕੋਈ ਫੋਨ ਇਹਦੇ ਕੋਲ ਕੋਈ ਡਰੈੱਸ ਨਹੀਂ ਹੈਗਾ ਸਰ ਉਹਨੂੰ ਬਾਈ ਜੀ ਕੋਈ ਮੋਟਰਸਾਈਕਲ ਵਗੈਰਾ ਕੁਝ ਉਹਦੇ ਕੋਈ ਸਰ ਕੁਝ ਨਹੀਂ ਮਿਲੇ ਸਰ ਇਹਦਾ ਸਾਧਨ ਹੈ ਇਹ ਬਾਈ ਜੀ ਹੋਰ ਨੇ ਨਾਲ ਆ ਬਾਈ ਜੀ ਨਹੀਂ ਪੁਲਿਸ ਵੱਲੋਂ ਉਹ ਪੈਟਰੋਲਿੰਗ ਲਾਈ ਪਈ ਹੈ ਗੱਡੀਆਂ ਖੱਡੀਆਂ ਪਈਆਂ ਹੈ ਕਿ ਨਵੀਆਂ ਹਾਈ ਟੈਕ ਗੱਡੀਆਂ ਗੱਡੀਆਂ ਗਿਆ ਭਗਵੰਤ ਮਾਨ ਵੱਲੋਂ ਕਿਹਾ ਜਾਦਾ ਕਿ ਇਹ ਜਿਹੜੇ ਜ਼ਖਮੀ ਹੋਣਗੇ ਉਹਨਾਂ ਨੂੰ ਚੱਕਣਗੇ ਫੋਨ ਕੀ ਰਿਕਾਰਡ ਕੀਤਾ ਸਰ ਉੱਥੇ ਤਕਰੀਬਨ ਨਹੀਂ ਨਹੀਂ ਕਰਦੇ 20 ਬੰਦੇ ਹੋਣੇ ਸਰ ਅਲੱਗ-ਅਲੱਗ ਫੋਨ ਕੀਤਾ ਕਿਸੇ ਨੇ 112 ਤੇ ਕੀਤਾ ਸਰ ਕਿਸੇ ਨੇ 108 ਤੇ ਕੀਤਾ ਕਿਸੇ ਨੇ 100 ਤੇ ਕੀਤਾ ਸਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਸਰ ਕਿੰਨੀ ਦੇਰ ਉੱਥੇ ਕਿਸੇ ਤੱਕ ਤਕਰੀਬਨ ਸਰ ਅਸੀਂ 15 ਮਿੰਟ ਦੇ ਵੇਟ ਕੀਤੀ ਜੀ 15 ਮਿੰਟ ਵੇਟ ਕੀਤੀ ਆ ਸਰ ਸਾਡੀ ਕੋਈ ਹੁਣ ਤੁਸੀਂ ਆਪਣੇ ਵਾਈਕਲ ਤੇ ਲੈ ਕੇ ਆਏ ਹੋ ਮਰੀਜ਼ ਨੂੰ ਐਕਟਿਵ ਤੇ ਲੈ ਕੇ ਆਏ ਆ ਭਾਈ ਜੀ ਨਾਲ ਖੜੇ ਨੇ ਮੈਂ ਆਪਣਾ ਮੋਟਰਸਾਈਕਲ ਨਾਲ ਲਾਇਆ ਮੈਂ ਫਟਾਫਟ ਅੱਗੇ-ਅੱਗੇ ਸਾਈਡ ਦਵਾਂਦ ਰਿਹਾ ਅਸੀਂ ਬਹੁਤ ਔਖਾ ਮਰੀਜ਼ ਨੂੰ ਲੈ ਕੇ ਆ ਭਾਈ ਜੀ ਨਾਲ ਸਾਡੇ ਕਿਹੜੇ ਲੈ ਕੇ ਆਏ ਆ ਅਮਰ ਸੰਸੀ ਦੇ ਮੇਰੇ ਮਰੀਜ਼ ਆ ਸੰਗਤ ਜੀ ਇਹ ਜੇ ਬਾਈ ਜੀ ਨੂੰ ਕੁਝ ਵੀ ਹੁੰਦਾ ਇਹਦੇ ਸੰਗਤ ਇਹ ਸਰਕਾਰ ਸਰਕਾਰ ਦੋਸ਼ੀ ਹੋਊਗੀ ਇਹਦੇ ਵਿੱਚ ਮੌਤ ਦਾ ਕਹਿ ਦਿੰਦੇ ਆ ਅਸੀਂ ਮੌਤਾਂ ਬਚਾਉਂਦੇ ਪਏ ਆ ਇੱਥੇ ਇੰਡੀਆ ਦੇ ਵਿੱਚ ਬਹੁਤ ਰੂਲ ਵਧੀਆ ਲੈ ਕੇ ਆ ਸਾਡੀ ਕੋਈ ਰਾਜਨੀਤੀ ਨਹੀਂ ਹੈਗੀ ਕਿਸੇ ਅਸੀਂ ਕਾਲੀ ਨਹੀਂ ਕੋਈ ਕਾਂਗਰਸੀ ਨਹੀਂ ਅਸੀਂ ਕੋਈ ਝਾੜੂ ਵਾਲੇ ਆ ਆਮ ਇਨਸਾਨ ਆ ਇੱਕਾ ਸੀ ਮਤਲਬ ਤੁਹਾਡੇ ਨਾਲ ਸਾਡਾ ਕੋਈ ਲੜਾ ਠੀਕ ਹੈ ਪਹਿਲਾਂ ਵੀ ਪਹਿਲਾਂ ਵੀ ਕਈ ਵਾਰ ਲੱਗਿਆ ਸਰ ਉਸ ਤੋਂ ਪਹਿਲਾਂ ਅਸੀਂ ਧਰੇੜੀ ਜੱਟਾ ਟੂਲ ਪੈਂਦਾ ਉਸ ਤੋਂ ਅੱਗੇ ਪਹਿਲਾਂ ਐਕਸੀਡੈਂਟ ਹੋਇਆ ਸੀ ਬੱਸ ਨਾਲ ਬੱਸ ਵਾਲਾ ਬਾਈ ਜੀ ਗੇਰ ਕੇ ਉਹਨੂੰ ਬਾਈ ਨੂੰ ਮਾਰ ਕੇ ਚਲੇ ਗਿਆ ਸੀ ਉਸ ਤੋਂ ਬਾਅਦ ਕਿਸੇ ਨੇ ਨਹੀਂ ਚੱਕਿਆ ਉਸ ਵੇਲੇ ਵੀ ਅਸੀਂ ਐਂਬੂਲੈਂਸ ਨੂੰ ਬਹੁਤ ਜ਼ੋਰ ਲਾਇਕ ਸੀ ਨਹੀਂ ਸਾਡੀ ਸਨਮਾਨੀ ਜੀ ਇਹ ਚੱਲ ਨਹੀਂ ਗੱਲ ਇਹ ਇਹ ਸਰ ਹੋ ਗਏ 20 ਦਿਨ ਹੋਏ ਨੇ ਸਾਰੇ 20 ਹੋਏ ਨੇ ਪਹਿਲਾਂ ਧਰੇੜੀ ਜੱਟਾ ਟੂਲ ਤੋੱਗ ਜੀ 20 ਦਿਨ ਕਿਹੜਾ ਕੇਸ ਤੁਹਾਡਾ ਇਹ ਦੂਜਾ ਕੇਸ ਹੋ ਗਿਆ ਸਰ ਅਸੀਂ ਆਈ ਸ਼ੁਕਰਵਾਰ ਹਰਮੰਦਰ ਸਾਹਿਬ ਜਾਂਦੇ ਆ ਕੋਈ ਸੰਗਤ ਰਸਤੇ ਵਿੱਚ ਮ ਆਰਾਸੀ ਇੰਨੀ ਦੂਰ ਜਾਂਦੀਆਂ ਸੇਵਾ ਕਰਨ ਆਪਣੇ ਘਰ ਦੇ ਵਾਰ ਸੇਵਾ ਜਿ ਕਿਉਂ ਨਾ ਕਰੀਏ ਠੀਕ ਹੈ ਠੀਕ ਹੈ ਜੀ